ਆ ਲਾ ਲਾ ਆ ਲੈ ਕਬੂਤਰੀ ਚੱਕਦੇ
ਸ਼ੁਕਰ ਆ ਭਰਾਵਾ, ਸ਼ੁਕਰ ਆ। ਸੱਤ ਵੱਜ ਕੇ ਤੇ ਦੋ ਮਿੰਟ ਹੋ ਗਏ ਆ। ਇਹ ਵਾਲਾ ਵੀ ਆ ਗਿਆ, ਚੱਕੋ।
ਕਿਹੜਾ ਬੈਠਾ
ਬਹਿ ਗਏ ਦੋਨੇ। ਉਹ ਕੀ ਹਾਲ ਚਾਲ ਹੈ? ਲੋ ਵੀ ਅੱਜ ਦੀ ਵੀਡੀਓ ਕਰਦੇ ਸ਼ੁਰੂ। ਤੇ ਲਹਿੰਦੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ। ਤੇ ਬਾਬੇ ਉਹ ਗਲਾ ਖਰਾਬ ਆ ਥੋੜਾ ਜਿਹਾ, ਸੋਰੀ ਆ ਹਨਾ, ਬੋਲ ਬਾਜ ਥੋੜੀ ਜਿਹੀ ਇਦਾਂ ਦੀ ਆਊਗੀ। ਤੇ ਲੋ ਵੀ ਬੱਚੇ ਲਾਪੇ ਕੱਢਣ, ਇਹਨਾਂ ਨੂੰ ਉੱਤੇ ਬਿਠਾ, ਜੇ ਪਹਿਲਾਂ ਪਹਿਲਾਂ ਦੇਣੇ ਆ ਇਹ ਬੱਚੇ ਹੋਰ ਥੱਲੇ। ਤੇ ਲੋ ਵੀ ਟਾਂਗੀ ਤੇ ਕਬੂਤਰੀਆਂ ਆਪਣੇ ਗੇੜੇ ਵਾਲੀਆਂ ਉੜਦੀਆਂ ਪਈਆਂ ਆ। ਤੇ ਹੁਣ ਕੁਛ ਆਵਾਜ਼ ਸਹੀ ਹੋਈ, ਕੱਲ ਬਾਜੀ ਦੇ ਬਾਬੇ ਉਹ ਗਲਾ ਬਿਲਕੁਲ ਹੀ ਖਰਾਬ ਹੋ ਗਿਆ ਸੀ ਬੋਲ ਬੋਲ ਕੇ। ਤੇ ਆਹ ਚੱਕੋ ਜਰਾ, ਸ਼ੀਲਾ ਲੱਗਾ ਵਿਚਾਰਾ ਇਹ ਸਾਫ਼ ਕਰਨ। ਤੇ ਆਹ ਕਬੂਤਰੀ ਬਹਿ ਗਈ ਅੱਜ, ਟਾਈਮ ਨਾਲ ਹੀ ਉੜੀ ਨਹੀਂ ਸਾਲੀ। ਤੇ ਉਡਾਈ ਵੀ ਨਹੀਂ, ਆਪਾਂ ਧੱਕਾ ਨਹੀਂ ਕੀਤਾ ਕਿਉਂਕਿ ਹਨੇਰੀ ਬਹੁਤ ਚੱਲਦੀ ਸੀ। ਚੱਲ ਗੇੜੇ ਹੋ ਗਏ ਕਬੂਤਰੀ ਦੇ, ਇੰਨਾ ਬਹੁਤ ਆ। ਖੁੱਡੇ ਖਾਡੇ ਲੱਗੇ ਆ ਸਾਫ਼ ਕਰਨ। ਤੇ ਸ਼ੀਲਾ ਛੱਡੀ ਜਾਂਦਾ ਬੱਚੇ ਸਾਰੇ ਲਿਜਾ ਲਿਜਾ ਕੇ।
ਭਾਈ ਬਾਜੀ ਵਧੀਆ ਨਹੀਂ ਹੋਈ ਹੈਗੀ, ਪਰ ਆਪਣਾ ਨੰਬਰ ਪੈ ਗਿਆ ਉੱਥੇ ਵੀ।
ਪਰ ਗੰਦ ਕਿੰਨਾ ਪਿਆ,
ਹਾਂ, ਗੰਦ ਬਹੁਤ ਪਿਆ ਉੱਥੇ, ਪੁਲਿਸ ਆ ਗਈ ਆ। ਪਿੰਡ ਦੀ ਪਿੰਡ ਦੀ ਸਹਿਮਤੀ ਇੰਨੀ ਸੀਗੀ, ਪਿੰਡ ਦੀ ਸਹਿਮਤੀ ਇੰਨੀ ਸੀਗੀ।
ਪੁਲਿਸ ਵੀ ਸਾਲੇ ਆਪ ਹੀ ਸੱਦ ਲੈਂਦੇ ਇਦਾਂ ਦੇ ਕੰਮ। ਉਹ ਅਸੀਂ ਕਿਹੜਾ ਚੋਰੀਆਂ ਕਰਦੇ ਲੋਕੀ, ਡਰਦੇ ਪਤਾ ਨਹੀਂ ਕਾਹਤੋਂ ਆ ਯਾਰ,
ਉਹੀ ਤਾਂ ਗੱਲ ਆ। ਚਲੋ ਉੱਥੇ ਚੱਲ।
ਡਰਦੇ ਹੀ ਬਹੁਤ ਆ ਲੋਕੀ। ਖੜ ਜਾਓ ਉੱਥੇ, ਕੀ ਹੋ ਚੱਲਾ। ਉਹ ਉਹ ਬੰਦਾ ਯਾਰ ਇਦਾਂ ਦਾ ਸੀਗਾ, ਪਤਾ ਨਹੀਂ ਹੁਣ ਕੀ ਹਿਸਾਬ ਸੀ ਹਨਾ। ਤੇ ਪਿੰਡ ਵਾਲੇ ਐਵੇਂ ਆਪਣੇ ਬਾਜ਼ੀਆਂ ਵਾਲੇ ਡਰ ਕੇ ਭੱਜੇ ਫਿਰਦੇ ਆ ਵੀ ਇਹ ਕਰਨਾ ਸਰਪੰਚ ਅੱਗੇ ਆਵੇ ਜਾਂ ਕੁਝ ਵੀ। ਜੇ ਬਾਜੀ ਕਰਾਉਂਦੇ ਆ ਤਾਂ ਸਰਪੰਚ ਨਾਲ ਹੋਣਾ ਚਾਹੀਦਾ ਯਾਰ। ਪਿੰਡ ਦੇ ਤੁਸੀਂ ਸਹਿਮਤ ਨਹੀਂ, ਜੇ ਤੁਹਾਡੀ ਪਿੰਡ 'ਚ ਨਹੀਂ ਬਣੀ ਤਾਂ ਤੁਸੀਂ ਬਾਜੀ ਨਾ ਕਰਾਓ, ਜਾਂ ਸਵੇਰੇ ਨਾ ਹੋਣ ਦਿਓ।
ਹਾਂ, ਨਹੀਂ ਤਾਂ ਨਾ ਕਰਾਓ ਬਾਈ।
ਜੇ ਪੰਚਾਇਤ ਨੇ ਤੁਸੀਂ ਇਹ ਕੰਮ ਕਰਨਾ ਹੀ ਆ ਤੇ ਬਾਜੀ ਨਾ ਹੋਣ ਦਿਓ।
ਨਾ ਨੰਬਰ ਪਏ ਕੱਲ ਆਪਣਾ।
ਤੇ ਬਹੁਤ ਖੱਜਲ ਖਰਾਬ ਸਾਰੇ ਵੀਰ ਦੂਰੋਂ ਦੂਰੋਂ ਆਏ ਸੀ, ਬਹੁਤ ਖਰਾਬ ਹੋਏ। ਹੁਣ ਵੀਹਾਂ ਵੀਹਾਂ ਕਬੂਤਰਾਂ 'ਚ ਕਹਿ ਕੇ ਤੇ ਤੀਹ ਕਬੂਤਰ ਪਾਲੇ ਬਾਜੀ, ਤੀਹਾਂ ਕਬੂਤਰਾਂ 'ਚ ਜਾ ਕੇ ਬਾਜੀ ਨਿਬੜੀ ਆ।
ਉਹ ਮੇਰਾ ਫੋਨ ਉਧਰ ਆ, ਕੋਲ ਤੇਰੇ ਚ ਬੋਲਿਆ ਮੁੰਡਿਆਂ ਚ।
ਤੇ ਕਬੂਤਰੀ ਆਪਣੀ ਸ਼ਾਮ ਨੂੰ ਡਿੱਗੀ ਐਨ, ਮਤਲਬ ਚੌਥੇ ਤੀਜੇ ਚੋਂ ਤਿੰਨ ਕਬੂਤਰ ਹੀ ਸੀ ਤੇ ਹਨੇਰੇ 'ਚ ਹੀ ਡਿੱਗ ਗਏ ਸਾਰੇ, ਲੱਭੇ ਵੀ ਨਹੀਂ ਉੱਥੇ, ਕਬੂਤਰੀ ਆਪਣੀ ਵੀ ਨਹੀਂ ਲੱਭੀ। ਤੇ ਕੋਈ ਨਹੀਂ, ਅੱਜ ਦੇਖਦੇ ਆ ਉੱਥੇ ਜਾ ਕੇ ਤੇ ਕਬੂਤਰੀ ਲਿਆਵਾਂਗੇ ਜੇ ਲੱਭ ਗਈ ਤਾਂ।
ਉੱਥੇ ਰਹਿ ਗਏ ਯਾਰ।
ਕਬੂਤਰੀ ਬਹੁਤ ਚੰਗੀ ਉੜੀ ਆਪਣੀ, ਡੱਬੀ ਕਬੂਤਰੀ ਜਿਹੜੀ ਸੀ ਆਪਣੀ।
ਕਹਿ ਬੰਦੇ ਨੂੰ ਫੜਦਾ ਪਿਆ ਉਹ। ਉਹ ਰਾਤ ਨੂੰ ਕਿੱਥੇ ਫੜਨੀ ਉੱਥੇ ਯਾਰ।
ਲੋ ਬਾਬੇ ਖੁੱਡਾ ਵੀ ਸਾਫ਼ ਕਰਤਾ ਚੰਗੀ ਤਰ੍ਹਾਂ। ਆ ਹੁਣ ਦਾਗ ਆ ਬਿੱਠਾਂ ਦੇ ਹਨਾ, ਤੇ ਉਹਦਾ ਬਿਲਕੁਲ ਸਾਫ਼ ਆ, ਐਨ ਸਾਫ਼ ਕਰਤਾ। ਤੇ ਬਾਕੀ ਵੀ ਅੱਜ ਗੁੱਸੇ ਜਿਹੇ 'ਚ ਆਇਆ ਪਤੰਦਰ,
ਐ ਚੰਡ ਕਰ
ਲੈ ਵੀ ਛੰਡ ਕੱਢਤੇ।
ਆ ਵੀ ਕਰਤੀਆਂ ਸਾਫ ਸਾਰੀਆਂ।
ਰੰਗ ਇੱਕ ਹੋਰ ਲਾਤਾ, ਬਹੁਤ ਘੈਂਟ। ਇਹਦਾ ਹੁਣ ਰਲੂ ਨਹੀਂ ਕਿਸੇ ਨਾਲ ਹਨਾ।
ਹਾਂ,
ਤੇ ਸਾਰੇ ਜਿਹੜੇ ਆਪਾਂ ਨਹੀਂ ਵੀ ਕੱਢੇ ਸੀ, ਹੁਣ ਹਵਾ ਜੀ ਹਟੀ, ਹਵਾ ਫੇਰ ਚੱਲ ਪਈ ਬਹੁਤ ਜ਼ਿਆਦਾ। ਲੋ ਬਾਬਿਓ ਆਹ ਕਬੂਤਰੀ ਲੱਗੇ ਗਿਰੀਆਂ ਪਾਉਣ ਤੇ ਇਹ ਉੜੀ ਘੱਟੇ ਸੀ, ਚੱਲ ਕੋਈ ਚੱਕਰ ਨਹੀਂ, ਇਹਨੂੰ ਪਾ ਦਿੰਦੇ ਹਨਾ ਦਾਣੇ ਦੂਣੇ, ਇਹ ਖਾਵੇ ਆਪਣੇ, ਇਹਨੂੰ ਕੱਲ ਨੂੰ ਫੇਰ ਕੱਢ ਦਿਆਂਗੇ।
ਚੱਕਲਾ ਚੱਕਲਾ ਖਾਲਾ ਹੁਣ, ਖਾਲਾ ਖਾਲਾ ਇੱਧਰ ਆ ਕੇ ਖਾਲਾ ਮੇਰਾ ਪੁੱਤ, ਖਾ ਖਾ ਚੱਲ ਖਾਲਾ ਖਾਲਾ ਖਾਲਾ, ਸੁਣਦਾ ਨੀ ਤੈਨੂੰ? ਖਾਲਾ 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 ਖਾਲਾ, ਕੋਈ ਨਹੀਂ। ਮਿੱਠੂ ਮਿੱਠੂ ਤੂੰ ਕਹਿੰਦੀ ਆ? ਹਾਂ ਮਿੱਠੂ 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 ਮਿ- ਮਿੱਠੂ, ਹਾਂ ਦੱਸ ਕੀ ਆ? ਹਾਂ ਬੋਲ ਬੋਲ। ਲੋ ਬਾਬੇ ਤੋਤੀ ਵੀ ਦਈ ਆ ਗੱਲਾਂ ਕਰਨ, ਕੀ ਗੱਲ ਆ? ਉਹ ਵੀ ਸ਼ੀਲਾ ਬਾਬੇ ਕਾਲਾ ਜਿੱਤ ਕੇ ਆ ਗਏ ਨਾ, ਕਹਿੰਦਾ ਅੱਜ ਐਨ ਚੰਡ ਕਰਨੇ ਸਾਰੀ, ਕਹਿੰਦਾ ਕੱਲ ਟਾਈਮ ਨਹੀਂ ਲੱਗਾ, ਐ ਧੋਈ ਫਿਰਦਾ ਸਾਰਾ ਕੋਠਾ ਐ ਚਮਕਾਤਾ। ਅੱਜ ਖਿੱਚੀ ਚੱਲ ਕੰਮ ਨੂੰ। ਸਾਰੇ ਚਿਪ ਚੁਪ ਕੱਢੀ ਜਾਂਦਾ ਖੂੰਜਿਆਂ ਦੇ ਵਿੱਚ ਮਿੱਟੀ ਜੰਮੀ ਹੁੰਦੀ ਆ ਨਾ, ਤੇ ਉੱਥੋਂ ਪਾਣੀ ਪੂਣੀ ਨਾ ਐ ਚੰਗੀ ਤਰ੍ਹਾਂ ਧੋ ਕੇ ਐਨ ਸਾਫ਼ ਕੀਤਾ ਉਹਨੇ। ਆਹ ਚਿੜੀਆਂ ਵੀ ਦੇ ਹੋਣੀਆਂ ਛਿੱਲੇ ਹਨਾ, ਚਿੜੀਆਂ ਦੂਜੇ ਤੋਤੇ ਲਿਆਉਂਦੇ ਉਹੜੇ ਉਹ ਹੁੰਦੇ ਕੀ ਲਵ ਬਰਡ। ਬਾਬਾ ਤਿੰਨ ਚਾਲੀ ਹੋ ਗਏ, ਤਿੰਨ ਵੱਜ ਕੇ ਚਾਲੀ ਮਿੰਟ। ਬਾਕੀ Kabutar ਉੱਡਦੇ ਆ, ਛੱਡੇ ਵੀ ਦਸ ਕੁ ਵਜੇ ਹੀ ਲੇਟ ਹੀ ਛੱਡੇ ਸੀ Kabutar, ਦਸ ਕੁ ਵਜੇ ਅੱਜ ਕੱਢੇ, ਬੱਦਲ ਮੌਸਮ ਸੀਗਾ ਤੇ ਤਿੰਨ ਚਾਲੀ ਹੋ ਗਏ, ਬਾਕੀ ਉੱਡਦੇ ਆ। ਤੇ ਆ ਇੱਕ ਪੱਠਾ ਪੈ ਗਿਆ ਸ਼ੀਲੇ, ਦੇਖੀ ਉਹ ਲੰਡਾ ਜਾਣਾ ਪੈ ਜਾਣਾ, ਲੰਡਾ ਆਇਆ ਥੱਲੇ ਛਤਰੀ ਆਹ ਤੇ ਗਿਆ ਲੰਡਾ, ਹੁਣ ਗਿਆ ਲੰਡਾ ਇੱਥੋਂ। ਸ਼ੀਲੇ ਨੇ ਲਾਇਆ ਸੀ Kabutar ਹੁਣ, ਤੇ ਆ ਵੀ Kabutar ਨੀਵੇਂ ਆਏ, ਬਸ ਬਹਿ ਜਾਣੇ ਹੁਣ। ਆਹ ਲੰਡਾ ਜਿਹਾ ਵੀ ਬਹਿਣ ਵਾਲਾ ਹੀ ਆ, ਬਾਕੀ ਦਾ ਹੀ ਸਹੀ ਉੱਡਦੇ ਆ। ਜਿਹੜੀ ਆਪਾਂ ਸੋਲਾਂ ਤਰੀਕ ਨੂੰ ਛੱਡ- ਅਠਾਰਾਂ ਤਰੀਕ ਨੂੰ ਛੱਡਣੀ ਬਾਜੀ, ਉਹ ਵੀ ਕਬੂਤਰੀ ਸਵੇਰ ਦੀ ਛੱਡੀ ਨਾ ਹੋਵੇ, ਉਹ ਵੀ ਉੱਡਦੀ ਆ, ਉਹ ਫਿਰਦੀ ਡੰਡਿਆਂ ਵਾਲੀ। ਤੇ ਉਹ ਦੂਜੀ ਆਹ ਵਾਲੀ, ਆਹ ਡੰਡਿਆਂ ਵਾਲੀ, ਇਹ ਆਪਾਂ ਅਠਾਰਾਂ ਨੂੰ ਮੋਟਰਸਾਈਕਲ ਦੀ ਬਾਜੀ ਤੇ ਛੱਡਣੀ ਆ। ਆ ਵੀ ਹੁਣ ਬੈਠੀ। ਲਓ ਬਾਬੇ ਚਾਰ ਵਜੇ ਚ ਦਸ ਮਿੰਟ ਰਹਿ ਗਏ ਤੇ ਆਪਣੀ ਡੰਡੇ ਵਾਲੀ ਕਬੂਤਰੀ ਪੈ ਗਈ, ਜਿਹੜੀ ਆਪਾਂ ਅਠਾਰਾਂ ਤਰੀਕ ਨੂੰ ਮੋਟਰਸਾਈਕਲ ਵਾਲੀ ਬਾਜੀ ਤੇ ਛੱਡਣੀ ਆ। ਤੇ ਲੱਗਾ ਸ਼ੀਲਾ ਡੱਕਣ Kabutar, ਬਾਕੀ ਵੀ ਆ ਗਏ, ਬਸ ਬਹਿਣ ਵਾਲੀ ਆ ਹੁਣ। ਸਾਨੂੰ ਡਰ ਹੀ ਸੀ ਵੀ ਰਾਤ ਨੂੰ ਖੜ ਨਾ ਜਾਣਗੇ ਤੇ, ਪਰ ਆ ਗਏ ਹੁਣ ਥੱਲੇ। ਲਓ ਵੀ ਡੰਡੇ ਵਾਲੀ ਬਹਿ ਗਈ ਆ ਤੇ ਇਹਨੂੰ ਡੱਕ ਲਈਏ ਹੁਣ। ਕਰਦੇ ਹਲੇ।
ਉਹ ਸਾਲੀ ਗੂੰ ਗੂੰ ਕਰਦੀ ਆ, ਕਦੇ ਨਹੀਂ ਬੈਠੀ
ਡਰਦੀ ਆ, ਕੋੜਾ ਹੁੰਦਾ Kabutar, ਜ਼ੋਰ ਨਹੀਂ ਲੱਗਾ ਇਹਦਾ।
ਗੂੰ ਗੂੰ ਕਰਦੀ ਆ। ਮੈਂ ਹੁਣ ਦੇਖੀ ਸਾਲੀ
ਇਹ ਬਹਿਣੀ ਥੋੜੀ ਆ, ਉੱਦਾਂ ਬਹਿ ਗਈ ਹਵਾ ਕਰਕੇ, ਇਹਦੇ ਵਾਲੀ ਬਹਿਣੀ ਨਹੀਂ ਸ਼ਾਮਾਂ ਤੱਕ। ਚਾਰ ਤਾਂ ਚੱਲ ਵੱਜ ਗਏ, ਹੁਣ ਚਾਰ ਵੀ ਵੱਜ ਹੀ ਗਏ ਆ। ਚਲੋ ਬਾਬੇ ਚੋਲ ਚੂਲ ਆ ਗਏ, ਚਾਹ ਬਣ ਕੇ ਆ ਗਈ ਆ। ਅੱਜ ਕੀ ਦੁਪਹਿਰਾਂ ਦੀ ਦੂਜੀ ਵਾਰੀ ਕੋਈ ਕਬੂਤਰਾਂ ਚ ਉੱਡੀ ਜਾਂਦੇ ਆ, ਚਾਹਾਂ ਹੀ ਪੀਵਾਂਗੇ ਕਿ ਨਹੀਂ ਹਿੱਲਿਆ
ਉਹ ਕੋਚੇ ਚ ਪਾਉਂਦੀ ਉਹਨਾਂ ਗਲੂਕੋਜ਼ ਰਿਕਵਰੀ ਵਾਲਾ ਤੇ ਬੱਚਾ ਨਾ ਆ ਗਈ।
ਆ ਇਹਨਾਂ ਨੂੰ। ਟਾਈਮ ਹੋ ਗਿਆ ਸਾਢੇ ਚਾਰ ਦਾ ਤੇ Kabutar ਬਹਿਣ ਦਾ ਨਾਂ ਨਹੀਂ ਲੈਣ ਡੇ ਯਾਰ ਅੱਜ। ਕਬੂਤਰ ਉਹ ਉੱਚੇ ਖੜ ਕੇ, ਮੌਸਮ ਹੋ ਗਿਆ ਠੰਡਾ, Kabutar ਘਰੇ ਹੁਣ ਆ ਪੁਰਾਣੀ ਛਤਰੀ ਲਾਈ ਆ ਫਿੱਕੀ, ਮੈਂ ਕਿਹਾ ਇਹਨੂੰ ਵੀ ਤਾਂ ਕਰਕੇ ਲਾਉਣਾ। ਤੇ ਆਹ ਤਾਂ ਨਵੀਆਂ ਛਤਰੀਆਂ ਹੁਣ ਜਿਹੜੀਆਂ ਆਪਾਂ ਨਵੇਂ ਕੱਪੜੇ ਲਾਏ ਆ, ਤੇ ਇਹ ਵੀ ਲਾਤੀ। ਮੈਂ ਕਿਹਾ ਬਹਿ ਜਾਣਾ ਹੁਣ ਯਾਰ, ਕਿਉਂਕਿ ਜੇ ਰਾਤ ਖੜ ਗਏ ਤੇ ਨਹੀਂ ਖਰਾਬ ਕਰ ਦੇਣਾ ਆਪਾਂ ਨੂੰ। ਬਾਬੇ ਸ਼ੀਲੇ ਨੂੰ ਪੈ ਗਿਆ ਕੰਮ, ਤੇ ਚਲ ਗਿਆ। ਸਾਢੇ ਚਾਰ ਹੋ ਗਏ, ਸਾਢੇ ਵਜੇ ਟੂਸਿਆਂ ਵਾਲਾ ਬਹਿ ਗਿਆ ਆਪਣਾ, ਹਰੇ ਟੂਸੇ ਤੇ ਹਰਾ ਪੋਟੇ ਵਾਲਾ, ਤੇ ਬਾਕੀ Kabutar ਹਜੇ ਉੱਡਦੇ ਆ। ਇੱਕ ਆਹ ਉੱਡਦਾ ਟੂਸੇ ਵਾਲਾ Kabutar, ਬਾਕੀ ਉਹ ਉੱਚੇ ਖੜੇ ਆ ਜਾ ਕੇ Kabutar, ਭੜਕਾਈਆਂ ਵੀ ਲਾਉਂਦੇ ਆ ਤਾਂ ਵੀ ਨਹੀਂ ਥੱਲੇ ਆਉਂਦੇ। ਬਾਕੀ ਆਉਂਦਾ ਤੇ ਫਿਰ ਲਾਉਂਦੇ ਆ ਇਹਨਾਂ ਨੂੰ ਕਿਸੇ ਤਰੀਕੇ ਨਾਲ। ਲਾਈਟਾਂ ਲੂਟਾਂ ਲੱਗੀਆਂ ਆਪਣੇ ਉੱਤੇ, ਐਡੀ ਟੈਨਸ਼ਨ ਵਾਲੀ ਗੱਲ ਹੈ ਨਹੀਂ, ਸਾਰੇ ਲਾਈਟਾਂ ਜਗ ਜਾਂਦੀਆਂ। ਇੱਕ ਇੱਥੇ ਲਾਈਟ ਵੱਡੀ ਲਾ ਦਿਆਂਗੇ ਬਾਹਰ ਕੱਢ ਕੇ, ਉਹ ਵੀ ਹੈਗੀ ਆ, ਤੇ Kabutar ਤਾਂ ਲਾ ਲਾਂਗੇ, ਕੋਈ ਚੱਕਰ ਨਹੀਂ। ਆਜੋ ਬਾਬੇ ਨੂੰ ਡੱਕਦੇ ਆ ਤੇ ਫਿਰ ਮਿਲਦੇ ਆ ਨਾ। ਬਾਬੇ ਆਹ Kabutar ਬਹਿ ਗਿਆ ਆਪਣਾ ਟੂਸੇ ਵਾਲਾ ਤੇ ਢਿੱਡ ਟੋਰੀ ਟੂਸੇ, ਸਾਢੇ ਚਾਰ ਵਜੇ। ਤੇ ਬਾਕੀ Kabutar ਇੱਕ ਬਹਿ ਕੇ ਹੋਰ ਉੜ ਗਿਆ, ਰੱਤਾ ਜਿਹਾ ਡੱਕਣ ਲੱਗਿਆ। ਹੁਣ ਦੇਖਦੇ ਆ ਬਹਿੰਦੇ ਕਿ ਨਹੀਂ। ਆਹ ਫਿਰਦੇ ਬਾਬੇ, ਆਇਆ ਰੱਤਾ ਜਿਹਾ, ਹੁਣ ਵੇਟੂਗਾ ਸਾਲਾ, ਉੱਡੀ ਜਾਂਦਾ ਬਹਿ ਬਹਿ ਕੇ। ਲੋ ਬਾਬੇ ਤਿੰਨ Kabutar ਹੱਥ ਆਏ ਹਜੇ ਤੱਕ ਆਪਣੇ, ਤਿੰਨ ਉਤਰ ਗਏ ਆ, ਮੂੰਹ ਮਾ ਸਾਫ਼ ਕਰਤਾ ਇਹਨਾਂ ਦਾ। ਤੇ Kabutar ਹਜੇ ਬਾਬੇ ਬਹੁਤ ਉੱਚੇ ਖੜੇ ਆ। ਆ ਦੋ ਗਾਏ ਟੁੱਟ ਗਏ, Kabutar ਬੰਨਿਆ ਹੁਣ ਟਾਂਗੀ ਭੜਕਾਉਣ ਡੇ ਥੱਲੇ, ਤੇ ਉਹ ਫਿਰਦੇ ਤਿੰਨ ਉੱਤੇ ਪੂਰੇ ਬੰਦ ਵੜਿਆ। ਇਹ ਆਹ ਦੇਖੋ, ਕਰੋ ਦੇ ਲੱਗਾ ਮੈਂ ਟਾਂਗੀ ਭੜਕਾਉਣ, ਹੁਣ ਥੱਲੇ ਆਏ ਆ। ਇੱਕ Kabutar ਆਇਆ ਸੀ ਪਹਿਲਾਂ ਤਾਂ, ਮੈਂ ਕਿਹਾ ਖਰੇ ਆਪਣਾ ਟੂਸੇ ਵਾਲਾ, ਉਹ ਟਾਵਰ ਤੇ ਬਹਿ ਗਿਆ, ਪਰ Kabutar ਟੋਰੀ ਵੀ ਲੱਗੀ ਨਾਲ, ਆਪਣਾ ਟੂਸੇ ਵਾਲਾ ਹੈਗਾ, Kabutar ਹੋਰ ਆ ਕੇ ਬਹਿ ਗਿਆ ਟਾਵਰ ਤੇ ਉਹ ਉੱਥੇ। ਬਾਬੇ ਛੇ ਦੇ ਲਾਗੇ ਹੋ ਗਿਆ ਟਾਈਮ, ਸਾਢੇ ਕੁ ਪੰਜ, ਪੰਜ ਚਾਲੀ ਚੁਲੀ ਹੋ ਗਏ ਆ, ਤੇ Kabutar ਨਹੀਂ ਅੱਜ ਬਹਿਣ ਦਾ ਨਾਂ ਲੈਂਦੇ। ਮੌਸਮ ਠੰਡਾ ਹੋ ਗਿਆ ਤੇ Kabutar ਉਹ ਉੱਚੇ ਖੜ ਕੇ ਭੜਕਾਈਆਂ ਲਾਉਂਦੇ ਨੂੰ ਵੀ ਕਿੰਨਾ ਟਾਈਮ ਹੀ ਹੋ ਗਿਆ, ਬਹਿੰਦੇ ਹੈ ਨਹੀਂ। ਅੱਕ ਕੇ ਟਾਂਗੀ ਖੜੀ ਕੀਤੀ ਹੁਣ। ਦੋ ਆ ਫਿਰਦੇ ਆ, ਤਿੰਨ ਉਹ ਉੱਤੇ ਖੜੇ ਜਾ ਕੇ। ਬਾਬੇ ਜਿਹੜੇ ਤਿੰਨ ਬੈਠੇ ਆ, ਉਹਨਾਂ ਨੂੰ ਗਿਰੀਆਂ ਪਾ ਦਈਏ। ਸੌਰੀ ਯਾਰ, ਖੰਘ ਬਹੁਤ ਆ ਤੇ ਸੈੱਟ ਹੋਣ ਨਹੀਂ ਦਿਆ ਕੰਮ। ਫਿਰ ਲਓ ਇਹਨਾਂ ਨੂੰ ਤਿੰਨਾਂ ਨੂੰ ਦਾਣੇ ਦੂਣੇ ਪਾਉਂਦੇ ਆ। ਉਹ ਤਾਂ ਬਾਬੇ ਉਹ ਬਹਿਣ ਦਾ ਨਾਂ ਨਹੀਂ ਲੈਂਦਾ ਅੱਜ, ਲੱਗਦਾ ਬਾਹਰ ਹੀ ਡਿੱਗਣਗੇ Kabutar. ਤੇ ਆ ਲਓ ਖਾ ਲਓ ਬਈ।
ਲੋ ਵੀ ਨਾ ਤੇ ਇਹਨਾਂ ਨੂੰ ਪਾਤੇ ਬਦਾਮ ਤੇ ਬਾਕੀਆਂ ਨੂੰ ਸਾਰਿਆਂ ਨੂੰ ਪਾ ਪੂ ਦਿੱਤੇ, ਇਹਨਾਂ ਨੇ ਖਾ ਖੂ ਲਏ ਆ। ਲੋ ਬਾਬਾ ਸ਼ੀਲਾ ਵੀ ਆ ਗਿਆ, ਟਾਈਮ ਛੇ ਵੱਜ ਗਏ ਆ।
ਆ ਜਾ ਆ ਜਾ ਆ ਜਾ
ਤੇ ਆਹ Kabutar ਹੁਣ ਥੋ ਥੱਲੇ ਆਏ ਆ, ਤਿੰਨ ਬਹੁਤ ਉੱਚੇ ਖੜੇ ਆਪਣੇ। ਬੱਦਲ ਹੋਣ ਕਰਕੇ ਕੰਮ ਖਰਾਬ ਹੋਇਆ, ਨਹੀਂ ਤਾਂ ਬਹਿ ਜਾਣੇ ਸੀ ਇਹ।
ਆ ਜਾ ਆ ਜਾ ਆ ਜਾ ਆ ਜਾ।
ਟੂਸੇ ਵਾਲਾ ਕਿੱਥੇ ਗਿਆ?
ਕਿਹੜਾ ਟੁੱਟਿਆ?
ਉਹ ਸਾਲਾ ਉੜਦਾ ਹੀ ਪਿੰਡ 'ਚ ਆ, ਉਹ ਚਲ ਗਿਆ ਬਈ। ਤੇ ਉਹ ਉੜਦਾ ਵੀ ਪਿੰਡ 'ਚ ਆ, ਪਿੰਡ 'ਚ ਇਸ ਟਾਈਮ।
ਆ ਜਾ ਆ ਜਾ ਆ ਜਾ ਆ ਜਾ ਆ ਜਾ।
ਹੁਣ ਨਹੀਂ, ਆ ਜਾ ਆ ਜਾ ਆ ਜਾ।
ਆ ਜਾ।
ਆ ਉੜਦਾ ਇੱਕ।
ਆ ਜਾ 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 ਆ ਜਾ।
ਸਾਢੇ ਛੇ ਹੋ ਗਏ ਆ ਪੂਰੇ ਸਾਢੇ ਛੇ, ਤੇ Kabutar ਨਹੀਂ ਅੱਜ ਬਹਿੰਦੇ ਬਈ। ਤਿੰਨ ਤਾਂ ਬਹੁਤ ਉੱਚੇ ਖੜੇ ਆ, ਉਹ ਤਾਂ ਰਾਤ ਮੇਰੇ ਹਿਸਾਬ ਨਾਲ ਗਵਾਚ ਜਾਣੇ Kabutar ਆਪਣੇ। ਆ ਸ਼ਾਇਦ ਹੈਗੇ ਬਹਿ ਜਾਣ ਜਿਹੜੇ ਥੱਲੇ ਵਾਲੇ ਆ ਦੋ। ਸੂਰਜ ਐ ਥੱਲੇ ਵੜ ਗਿਆ ਜਾ ਕੇ। ਉਹ ਵੀ ਨਹੀਂ ਟੁੱਟਦੇ ਨਾ Kabutar, ਉਹ ਟੁੱਟ ਜਾਣ ਉੱਪਰੋਂ ਫੇਰ ਤਾਂ ਗੱਲ ਬਣ ਜੂਗੀ। ਅੱਜ ਨੁਕਸਾਨ ਬਹੁਤ ਵੱਡਾ ਹੋਣਾ ਬਾਬਿਓ, Kabutar ਵੀ ਚੰਗੇ ਹੀ ਆ ਸਾਰੇ। ਮੌਸਮ ਠੰਡਾ ਨਾ ਹੁੰਦਾ ਫੇਰ ਗੱਲ ਬਣ ਜਾਣੀ ਸੀ। ਉਹ ਤੁਰੇ ਤਾਂ ਹੈ Kabutar ਉੱਪਰੋਂ, ਸ਼ਾਇਦ ਆ ਜਾਣ। ਆ ਕਬੂਤਰੀ ਛੱਡੀ ਹੁਣ ਬਾਹਰ, ਇਹਦੇ ਨਾਲ ਸ਼ਾਇਦ ਬਹਿ ਬੂ ਜਾਣ। ਇਹ ਅੱਜ ਕੰਮ ਆਊਗੀ ਜਿਹੜੀ ਉੜਦੀ ਨਹੀਂ ਸੀ। ਆ ਆਇਆ Kabutar, ਸ਼ਾਇਦ ਹੁਣ ਬੈਠੇ ਆ ਦੇਖੋ।
ਚੱਕਰੀ ਮਾਰਨ ਲੱਗਾ ਵੀ ਉੱਤੇ ਨੂੰ।
ਹੈਂ, ਉਹ ਫੇਰ ਚੱਕਰੀ ਮਾਰਨ ਲੱਗਾ। ਛੇ ਵੱਜ ਕੇ ਤੇ ਚਾਲੀ ਪੰਤਾਲੀ ਮਿੰਟ ਹੋ ਗਿਆ। ਹੁਣ ਆਇਆ ਡੰਡਿਆ ਟੂਸੇ ਵਾਲਾ ਆਪਣਾ ਥੱਲੇ, ਹੁਣ ਬੈਠੂਗਾ। ਆ ਆ ਗਿਆ ਵੀ, ਇੱਥੋਂ ਤਿੰਨ ਵਾਰੀ ਉਹ ਤਾਂ ਮੁੜ ਗਿਆ ਫੇ। ਆ ਆਇਆ ਟੂਸੇ ਵਾਲਾ ਹੁਣ। ਹੁਣ ਟਾਂਗੀ ਨਹੀਂ ਭੜਕਾਉਣੀ ਹੈ ਕੁੜੀ, ਐਵੇਂ ਡਰਦੇ ਆ ਜਦੋਂ ਟਾਂਗੀ ਭੜਕਾਉਂਦੇ ਆ, ਕਿਉਂਕਿ ਅੱਗੇ ਦੋ ਢਾਈ ਵਜੇ ਲਾ ਲਈਦੇ ਆ, ਅੱਜ ਤਾਂ ਬਹਿਣ ਦਾ ਨਹੀਂ ਟਾਈਮ ਲੈਂਦੇ ਇਹ। ਆ ਗਿਆ ਬਈ ਛੇ ਵਜੇ, ਇਹ ਸੋਰੀ ਛੇ ਸਾਢੇ ਛੇ, ਛੇ ਵੱਜ ਕੇ ਪੰਤਾਲੀ ਪੰਤਾਲੀ ਮਿੰਟ ਹੋ ਗਏ, ਪੰਜਾਹ ਹੋ ਚੱਲੇ। ਆ ਇੱਕ ਆਇਆ ਆਪਣਾ ਥੱਲੇ। ਬਹਿੰਦੀ ਹਜੇ ਵੀ, ਬਹਿੰਦਾ ਹਜੇ ਵੀ ਨਹੀਂ, ਮਨ ਕਰਦਾ ਇਹਦਾ ਉੱਡਣ ਨੂੰ ਹੀ ਆ।
ਜੀ ਆ ਗਏ ਆ Kabutar ਦੋ ਥੱਲੇ ਵੇ,
ਦੋ ਆ ਗਏ ਆ ਇੱਧਰ,
ਦੋ ਆ ਗਏ ਆ,
ਬੈਠੂ ਗਿਆ ਤਾਂ ਹੀ ਆ।
ਆ ਗਏ ਬਸ ਆ ਗਏ। ਇਹ ਤਾਂ ਬੈਠੂਗੇ ਉੱਤੇ ਵਾਲਿਆਂ ਦੀ ਟੈਨਸ਼ਨ ਹੈ ਜਿਆਦੀ।
ਹਾਂ, ਕਿਉਂਕਿ ਉਹ ਉੱਚੇ ਬਹੁਤ ਖੜੇ ਆ। ਚਲੋ ਕਾਫੀ ਕਲਰ ਵਾਲਾ ਵੀ ਆ ਗਿਆ ਬਾਬੇ ਓਏ, ਸ਼ੁਕਰ ਨਹੀਂ ਮੰਨਦਾ ਨਹੀਂ, ਨਹੀਂ ਫੇਰ ਨਿਕਲ ਗਿਆ।
ਬਹਿ ਗਿਆ।
ਹੁਣ ਬੈਠੂਗਾ, ਆ ਜਾ।
ਆ ਜਾ ਆ ਜਾ ਆ ਜਾ ਆ ਜਾ।
ਉਹ ਕੁੰਡਾ ਖੁੱਲਾ ਛੱਡਿਆ ਸੀ ਤਾਂ ਮਾਮਾ।
ਮੈਂ ਉਹ ਨਹੀਂ ਖੋਲਿਆ।
ਆ ਜਾ ਆ ਜਾ ਆ ਜਾ
ਬਹਿ ਜਾਓ ਭਰਾਵਾ, ਬਹਿ ਜਾਓ, ਕੀ ਲੈਣਾ ਨਾਮ ਤੁਸੀਂ,
ਆ ਜਾ ਆ ਜਾ ਆ ਜਾ ਆ ਜਾ ਆ ਜਾ।
ਬਹਿਣ ਦਾ ਹੀ ਨੀ ਨਾਂ ਲੈਂਦੇ ਵੀ। ਕਿੱਧਰ ਗਏ ਆ?
ਆ ਗਏ ਆ ਗਏ। ਇਹਨਾਂ ਨੂੰ ਸਾਂਭਣਾ ਪੈਣਾ ਹੁਣ ਵਧੀਆ ਤਰੀਕੇ ਨਾਲ।
ਹੋਰ ਕੀ, ਇਹ ਫੇਰ ਚੜਨ ਨੂੰ ਫਿਰਦੇ ਸੀ ਲਿਆ।
ਤੇ ਲੱਤ ਕਰਾਤੀ ਕਿ ਨਹੀਂ ਮੈਂ ਫੜ ਕੇ ਅੱਜ?
ਸਹੀ ਗੱਲ ਆ।
ਆ ਜਾਓ ਮੇਰਾ ਪੁੱਤ, ਆ ਜਾਓ ਆ ਜਾਓ ਆ ਜਾਓ। ਹਲੇ ਤਿੰਨ ਉੱਪਰ ਖੜੇ ਆ,
ਉਹ ਵੀ ਨਹੀਂ, ਉਹ ਤੇ ਟੁੱਟਦੇ ਹੀ ਨਹੀਂ ਸਾਲੇ।
ਉਹ ਰਾਤ ਨੂੰ ਉਤਰਨਗੇ। ਇੱਥੇ ਲਾਈਟ ਦਾ ਪ੍ਰਬੰਧ ਵੀ ਕਰਨਾ ਪੈਣਾ ਬਾਬਾ।
ਉਹ ਰਾਤ ਲਾਈਟਾਂ ਦਾ ਖੁੱਡੇ ਵਾਲੀਆਂ ਜਗ ਜਾਣੀਆਂ,
ਹਾਂ ਖੁੱਡੇ ਨੇ। ਆ ਜਾ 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 ਆ ਜਾ।
ਫੇਰ ਚੱਲੇ ਤਾਂ ਨੂੰ ਵੀ।
ਕੱਢ ਕੇ ਆਇਆ ਉਧਰ।
ਇੱਕ
ਹਾਂ ਇੱਕ ਕੱਢ ਕੇ ਆਇਆ ਆਪ, ਨਿਕਲ ਨਹੀਂ ਹੁੰਦਾ, ਇਹ ਕਮਜ਼ੋਰ ਸੀ ਬੱਚਾ।
ਅੱਛਾ
ਹਾਂ ਆ ਜਾ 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 ਆ ਜਾ। ਮੈਂ ਕਿਹਾ ਪੁੱਤ ਬਾਜੀ ਤੁਸੀਂ ਜਿਤਾਉਣੀ ਆ।
ਓਏ ਆ ਜਾ ਭਰਾਵਾ ਆ ਜਾ, ਕਾਹਨੂੰ ਸਾਹ ਖਾਏ ਸਾਡੇ।
ਆਏ ਤੁਹਾਡੇ ਤੇ ਹੱਥ ਆਇਆ। ਮਾਰਦੇ ਜ਼ੋਰ ਭੈਣ ਚ ਕਬੂਤਰ ਪੂਰੇ ਪੀਂਦੇ ਆ, ਪੀਂਦੇ ਬਹੁਤ ਆ ਹਲੇ ਕਬੂਤਰ।
ਉਹ ਰੱਸੀ ਜੀ ਬੰਨੀ ਆ ਨਾ ਉੱਪਰ, ਆਪਾਂ ਬਹਿੰਦਾ ਹੀ ਨਹੀਂ ਯਾਰ, ਜ਼ੋਰ ਬੋਲ ਵਾਲਿਆ ਕਬੂਤਰਾਂ ਨੇ।
ਹਾਂ ਆ ਜਾ ਆ ਜਾ ਆ ਜਾ।
ਉਹ ਬਹਿਣਾ ਤੇ ਬਹਿ ਗਿਆ, ਬਹਿ ਗਿਆ, ਬਹਿ ਗਿਆ ਦੇ
ਇੱਧਰ ਹੀ ਫੜ ਲਾ, ਥੱਲੇ ਵੜ।
ਬਾੜ ਬਾੜ ਇਹਨੂੰ ਰੋਕਲਾ ਤੋਂ ਮਿੰਟ ਸਾਹ ਜਿਹਾ ਲੈ ਲੈਂਦੇ, ਬਾੜ ਦੇ ਹੁਣ, ਉੱਡੇ ਨਾ ਹੁਣ। ਸ਼ੁਕਰ ਆ ਭਰਾਵਾ, ਇੱਕ ਬੈਠਾ ਬਈ, ਆ ਵੀ ਬੈਠੂਗਾ ਹੁਣ ਟੂਸੇ ਵਾਲਾ ਵੀ ਆ ਗਿਆ, ਆ ਗਿਆ ਟੂਸੇ ਵਾਲਾ ਵੀ ਆ ਗਿਆ।
ਆ ਲਾ ਲਾ, ਆ ਲੈ ਛਤਰੀ ਟੰਗ ਦੇ, ਆ ਛਤਰੀ ਟੰਗ ਲੋ।
ਸ਼ੁਕਰ ਆ ਭਰਾਵਾ, ਸ਼ੁਕਰ ਆ। ਦੋ ਬਹਿ ਗਏ ਬਈ। ਬਾਬੇ ਲਾਈਟਾਂ ਜਗ ਗਈਆਂ, ਸੱਤ ਵੱਜ ਗਏ ਆ, ਦੋ ਹੀ ਬੈਠੇ ਆ। ਤੇ ਕਬੂਤਰ ਬਾਬਿਓ ਆਏ ਹੁਣ ਥੱਲੇ ਮਾੜੇ ਜੇ। ਮੌਸਮ ਸਾਫ਼ ਹੋ ਗਿਆ, ਉਹਦੇ ਨਾਲ ਥੋੜਾ ਚਾਨਣ ਜਿਹਾ ਲੱਗਣ ਲੱਗ ਪਿਆ, ਨਹੀਂ ਤਾਂ ਹਨੇਰਾ ਹੋ ਗਿਆ ਸੀਗਾ। ਆ ਫਿਰਦੇ ਤਿੰਨ ਬਈ। ਲਓ ਵੀ ਬਾਬਿਓ, ਸ਼ੀਲਾ ਲਾਪਿਆ ਦੇਣ ਉਹ ਅਨਾਰ, ਥੋੜੇ ਕਮਜ਼ੋਰ ਸੀ ਜਿਹੜੇ ਇੱਕ ਦੋ, ਉਹਨਾਂ ਦਾ ਵੇਟ ਵੂਟ ਬਣਾਈਏ ਮਾੜਾ ਜਿਹਾ, ਲਾਲ ਕਰੀਏ ਥੱਲਿਓਂ। ਤੇ ਕਬੂਤਰ ਬਾਬਿਓ ਸੱਤ ਤੋਂ ਉੱਤੇ ਤਾਂ ਟਾਈਮ ਹੋ ਗਿਆ ਆ। ਤਿੰਨ ਆ ਗਏ ਆ। ਆ ਇੱਕ ਹੋਰ ਕਿਸੇ ਦਾ ਆ ਗਿਆ ਓਏ, ਆ ਪਤਾ ਨਹੀਂ ਕਿਹਦਾ ਆ ਗਿਆ ਕਬੂਤਰ ਬਾਬੇ ਇੱਕ ਹੋਰ। ਆ ਆਪਣੇ ਕਬੂਤਰ ਆ ਫਿਰਦੇ, ਹੋਰ ਨਾ ਸਿਆਪਾ ਪਾ ਦੇਵੇ ਕੋਈ ਨਵਾਂ ਹੀ, ਇਹ ਆਪਣੇ ਨਾਲ ਲੈ ਜਾਵੇ ਕੋਈ।
ਕਿੱਥੇ ਗਏ? ਆ ਗਏ, ਆ ਗਏ, ਆ ਗਏ, ਆ ਗਏ, ਆ ਗਏ। ਆਪਣੇ ਵਾਲੇ ਤਾਂ ਆ ਗਏ ਬਾਬਿਓ, ਹੁਣ ਬੈਠਣਗੇ ਬਸ। ਉਹ Kabutar ਆਇਆ ਕੋਈ ਨਵਾਂ ਹੀ। ਇਹ ਵੀ ਆ ਗਏ, ਆਪਣੇ ਤਾਂ ਆ ਗਏ ਵੀ, ਜਾਨ ਛੁੱਟੀ। ਆ ਜਾਓ, ਆ ਜਾਓ। ਉਹ ਨਾਲ ਹੀ ਇੱਕ ਬਗਲ ਜੀ ਵਾਲਾ ਕਿਹੜਾ ਆ ਗਿਆ ਪਤਾ ਨਹੀਂ। ਸਾਡੇ ਬਹਿ ਜਾਣ ਬਸ ਸਾਨੂੰ, ਸਾਡਾ ਨਾ ਕੋਈ ਲੈ ਜਾਵੇ, ਸਾਨੂੰ ਤਾਂ ਟੈਨਸ਼ਨ ਪੈ ਗਈ ਹੁਣ। ਉਹ ਵੀ ਆ ਗਿਆ। ਆ ਜਾਓ ਭਰਾਵਾ, ਆ ਜਾਓ, ਓਏ ਆ ਜਾਓ, ਸਾਡੇ ਸਾਹ ਸੁੱਕੇ ਸਵੇਰ ਦੇ, ਆ ਜਾਓ। ਆ ਗਏ ਵੀ। ਉਹ ਵੀ ਨਾਲੇ ਹੀ ਆਉਂਦਾ ਉੱਪਰ, ਉਹ ਉੱਪਰ ਉੱਡਦਾ ਉਹ ਵੀ। ਕੋਈ ਨਹੀਂ, ਫੜ ਕੇ ਵੀਰੇ ਜੇ ਆ ਗਿਆ ਤੇ ਜਿਹਦਾ ਵੀ ਹੋਇਆ ਆਪਾਂ ਦੇ ਦਾਂਗੇ, ਆਪਾਂ ਰੱਖਣਾ ਨਹੀਂ ਕਿਸੇ ਦਾ ਵੀ। ਨੀਲਾ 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 ਬਹਿ ਗਿਆ ਬਾਬਿਓ, ਦੋ ਰਹਿ ਗਏ। ਆ ਜਾਓ ਓਏ, ਆ ਜਾਓ ਭਰਾਵਾ, ਆ ਜਾਓ ਤੁਸੀਂ ਵੀ।
ਹਵਾ ਵੀ ਭੈਣ ਚ ਚੱਲ ਪਈ ਆ। ਓਏ ਆਹ ਤਾਂ ਫੇਰ ਉੱਡ ਗਏ।
ਮੈਂ ਕਿੱਥੇ ਮਾਰਿਆ ਹੱਥ?
ਆ ਆ ਆ
ਬੈਠਾ ਉੱਡਦਾ ਹੀ ਯਾਰ, ਆ ਬੰਦਾ ਉੜਿਆ
ਇੱਕ ਛਤਰੀ ਲੱਗੀ ਰਹਿਣ ਦੀ ਹਨਾ।
ਬਾਬੇ। ਸੱਤ ਵੱਜ ਕੇ ਤੇ ਦੋ ਮਿੰਟ ਹੋ ਗਏ ਆ। ਆ ਨੀਲਾ ਬੈਠਾ ਹੁਣ ਤੇ ਦੋ ਉੜਦੇ ਆ ਵੀ, ਦੋ ਆ ਫਿਰਦੇ। ਉਹ ਆਪਣਾ ਨਹੀਂ ਚੱਲ ਗਿਆ, ਉਹ ਚੱਲ ਗਿਆ, ਉਹ ਚੱਲ ਗਿਆ Kabutar. ਕੋਟੇ ਵਾਲਾ ਵੀ ਆ ਗਿਆ। ਚੱਕੋ, ਇੱਕ ਰਹਿ ਗਿਆ ਹੁਣ ਚੀਨਾ। ਬਹਿ ਜਾ ਭਰਾਵਾ, ਬਹਿ ਜਾ ਤੂੰ ਵੀ। ਸੱਤ ਤੋਂ ਪਲੱਸ ਹੋ ਗਿਆ ਟਾਈਮ ਹੁਣ।
ਬੜੇ ਹਿਸਾਬ ਨਾਲ ਉੱਡਦੇ। ਆ ਜਾ ਮੇਰਾ ਪੁੱਤ, ਆ ਜਾ, ਆ ਜਾ, ਆ ਜਾ। ਕਿਹੜਾ ਬੈਠਾ
ਬਹਿ ਗਏ ਦੋਨੇ, ਬਹਿ ਕੇ ਫੜ, ਰੱਖ ਰੱਖ ਰੱਖ।
ਇੱਧਰ ਬੈਠੇ ਆ?
ਆਓ ਛਤਰੀ ਤੇ ਦੋਨੇ ਹੀ ਆ।
ਛੋਟਾ ਕੁਝ
ਹੂੰ ਮੌਸਮ ਠੰਡਾ ਨਾ ਨਾ ਹੁੰਦਾ ਫੇਰ ਨਹੀਂ ਇੰਨਾ ਚੱਕਰ ਪੈਣਾ। ਮੌਸਮ ਠੰਡਾ ਹੋਣ ਕਰਕੇ ਜ਼ਿਆਦਾ ਚੱਕਰ, ਕਿਉਂਕਿ ਕਬੂਤਰਾਂ ਦੇ ਕਸਾਂ ਬਣੀਆਂ ਆ, ਗਰਮੀ ਜੋੜੇ ਆ। ਹੋਰ ਆ ਬੈਠੇ ਵੀ ਦੋਨੇ Kabutar, ਇੱਕ ਆ ਤੇ ਇੱਕ ਆ Kabutar ਚੀਨਾ। ਲੋ ਵੀ ਚੀਨਾ ਵੀ ਫੜ ਲਿਆ, ਲੈ ਜਾ ਉਧਰ ਥੱਲੇ। ਹੁਣ ਇਹਨਾਂ ਨੂੰ ਮੈਂ ਲਾਵਾਂ। ਬਾਬੇ ਅੱਠ ਵਜੇ ਦਾ ਟਾਈਮ ਹੋ ਗਿਆ, ਇਹਨਾਂ ਨੂੰ ਬਦਾਮ ਹੁਣ ਪਾਏ ਆ ਪਾਣੀ ਪੂਣੀ ਵਿੱਚ ਪਾ ਕੇ, ਤੇ ਅੱਠ ਵਜੇ ਵਿਹਲੇ ਹੋਏ ਆ। ਤੇ ਲਓ ਵੀ ਬਾਬੇ ਜੇ ਵੀਡੀਓ ਵਧੀਆ ਲੱਗੀ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ, ਤੇ ਮਿਲਦੇ ਆ ਅਗਲੀ ਵੀਡੀਓ 'ਚ।